ਮੁੰਡੇ, ਹਾਂ, ਉਹਨਾਂ ਦੇ ਵੀ, ਹਾਂ, ਹਾਂ। ਤਿੰਨ ਮੁੰਡੇ, ਤਿੰਨੇ ਮੁੰਡੇ ਗੁਜ਼ਰ ਗਏ। ਉਹ ਨਸ਼ਾ ਨੁਸ਼ਾ ਕਰਦੇ ਸੀ, ਨਸ਼ਾ ਨੁਸ਼ਾ ਖਾਂਦੇ ਸੀਗੇ। ਨਸ਼ੇ ਦਾ ਕੋਈ ਤੈਨੂੰ ਪਤਾ ਫਿਰ ਨਸ਼ੇ ਵਾਲਾ ਬੰਦਾ ਛੇਤੀ ਡੈਥ ਹੋ ਜਾਂਦੀ ਹੈ।
ਉਹ ਨਸ਼ੇ ਵਾਲਾ ਤਾਂ ਜਾਂਦਾ ਰਹਿੰਦਾ।
ਹਾਂ, ਉਹ ਆਉਂਦੇ ਰਹੇ ਆ ਮੇਰੇ ਕੋਲ। ਇੱਕ ਨਾ ਸਾਹੂ ਸੀਗਾ, ਇੱਕ ਨਾ ਖਨੀ ਹੋਰ ਨਾਂ ਜੇ ਭੁੱਲ ਗਿਆ। ਤਿੰਨਾਂ ਦੇ ਨਾਲ ਮੁੰਡੇ ਹੈਗੇ ਸੀਗੇ, ਤਿੰਨ ਮੁੰਡੇ ਸੀਗੇ।
ਦੋ ਤਿੰਨ, ਚਲੋ।
ਹੁਣ ਉਹ ਕੁੜੀ ਦੇ ਥਾਂ ਮੇਰੇ ਕੋਲੇ ਲੈ ਜਾ ਕੇ।
ਹਾਂ। ਕੁੜੀ ਆ ਇੱਕ?
ਮੇਰੇ ਕੋਲੇ ਇੱਕ ਦੀ।
ਇੱਕੋ ਕੁੜੀ ਆ ਹੁਣ?
ਹਾਂ, ਤੇ ਉਹ ਕੁੜੀ ਦੀਆਂ ਕੁੜੀਆਂ ਆਪਣੇ ਭਾਣਜਿਆਂ ਨੂੰ ਵਿਆਹੀਆਂ ਵੀਆਂ ਦੋ।
ਅੱਛਾ।
ਮੇਰੇ ਭਾਣਜਿਆਂ ਨੂੰ ਦੋਵੇਂ ਕੁੜੀਆਂ ਦਾ ਸਾਥ ਦਿੱਤੇ ਸੀ ਉਹਨਾਂ ਨੇ।
ਉਹ ਜੇ ਜੀਂਦੀ ਆ, ਉਹਨਾਂ ਨੂੰ ਵੀ ਦੱਸਿਓ ਜੀ ਬਾਬਾ ਇਹਨਾਂ ਦਾ, ਬਜ਼ੁਰਗਾਂ ਦਾ।
ਉਹਨੂੰ ਜੇ ਉਹ ਆਈ ਤੁਹਾਡੇ ਕੋਲ, ਉਹਨੂੰ ਦੱਸ ਦਿਓ ਕਿ ਮਾਮੇ ਦਾ ਮੁੰਡਾ ਮਿਲਿਆ ਤਾਂ ਕੋ।
ਉਹ ਤੁਹਾਡੇ ਕੋਲ ਆ ਘੱਲ ਦਾਂਗੇ ਜੀ, ਸਾਨੂੰ ਕੋਲ ਜੋ ਤੁਹਾਡਾ ਆ ਗਿਆ ਹੋਣਾ ਜੀ, ਉਹਨਾਂ ਨੂੰ ਇਹ ਤੇ ਘੱਲ ਦਾਂਗੇ, ਅੱਜ WhatsApp ਤੇ ਘੱਲ ਦਾਂਗੇ ਜੀ ਉਹਨਾਂ ਨੂੰ।
ਚਲੋ।
WhatsApp ਤੇ ਉਹਨਾਂ ਨਾਲ ਗੱਲਾਂ ਕਰਵਾ ਦਾਂਗੇ, ਉਹਦੀਆਂ ਵੀ ਗੱਲਾਂ ਕਰਵਾ ਦਾਂਗੇ।
ਚਲੋ।
ਹਾਂ ਜੀ।
ਬਸ ਕਰੀਏ ਜੀ।
ਹਾਂ ਜੀ, ਬਹੁਤ ਵਧੀਆ ਜੀ।
ਬਸ।
ਉਦੋਂ ਬਾਅਦ ਬੱਚਾ ਹੋਇਆ ਨਾ, ਫਿਰ ਉਦੋਂ ਬਾਅਦ ਮੈਂ ਬੱਚਾ ਲਿਆ ਕੇ ਫਿਰ ਮੈਂ ਸਾਲੇ ਆਪਦੇ ਦਾ ਮੁੰਡਾ ਇਹ ਵਿਆਹ ਘਰੇ। ਹੁਣ ਦੋ ਪੋਤੇ ਆ ਆਪਣੇ।
ਉਹ ਵਿਆਹ ਕਿੱਥੇ ਕਰਾਇਆ ਸਾਲੇ?
ਉਹਨੇ ਮੈਂ ਵਿਆਹ ਲਿਆ ਕੇ ਮੁੰਡਾ ਫਿਰ ਆਪਣੇ ਮਲੇਰਕੋਟਲੇ।
ਮਲੇਰਕੋਟਲੇ?
ਹਾਂ, ਮਲੇਰਕੋਟਲੇ ਵਿਆਹ ਫਿਰ ਬੱਚਾ ਉਹ।
ਕਿਹੜੇ ਪਿੰਡ 'ਚ ਹੈ?
ਬਾਲੇਵਾਲ।
ਬਾਲੇਵਾਲ।
ਹਾਂ, ਰੋਡੀਵਾਲ ਦੇ ਨਾਲ, ਰੋਡੀਵਾਲ ਪਿੰਡ, ਬਾਲੇਵਾਲ, ਰੋਡੀਵਾਲ।
ਆ ਰੋਡੀਵਾਲ, ਬਾਲੇਵਾਲ, ਦਲੀਜ।
ਹਾਂ, ਦਲੀਜ, ਦਲੀਜ, ਹਾਂ, ਉੱਥੇ ਨਾਲ ਹੀ ਆ, ਨਾਲ ਹੀ ਆ ਪਿੰਡ, ਹਾਂ।
ਹਾਂ, ਸਾਰਿਆਂ ਪਿੰਡਾਂ ਨੂੰ ਮੈਂ ਜਾਣਦਾ ਉਹਨਾਂ ਨੂੰ। ਇਹ
ਜਾਣਦਾ ਤਾਂ ਫਿਰ ਤੁਸੀਂ ਆਓ, ਆਪਾਂ ਘੁਮਾ ਕੇ ਲਿਆਵਾਂਗੇ ਤੁਹਾਨੂੰ, ਗੱਡੀ ਤੇ ਘੁਮਾ ਕੇ ਲਿਆਵਾਂਗੇ, ਸਾਰੇ ਮਿਲਾ ਕੇ ਲਿਆਊਂ ਸਾਰੇ ਪਿੰਡਾਂ 'ਚ।
ਹੁਣ ਪਹਿਲਾਂ ਤਾਂ ਤੂੰ ਆ ਨਾ।
ਕੋਲ ਹੈਗੀ ਆ।
ਪਹਿਲਾਂ ਤਾਂ ਤੂੰ ਆ ਨਾ।
ਨਾਲੇ ਆਪਣੀ ਮਾਮੀ ਦੇਖ ਜਾ।
ਨਾਲੇ ਮਾਮੀ।
ਆਪਣੇ ਪੋਤਿਆਂ ਕੋਲ ਹੁੰਦੀ ਆ ਗੱਡੀ, ਤੁਹਾਨੂੰ ਗੱਡੀ ਤੇ ਘੁਮਾ ਕੇ ਲਿਆਵਾਂਗੇ ਸਾਰੇ।
ਨਾਲੇ ਤੂੰ ਆ ਨਾ ਪਹਿਲਾਂ, ਨਾਲੇ ਆਪਣੀਆਂ ਮਾਮੀਆਂ ਦੇਖ ਲੈ।
ਅੱਛਾ।
ਤੈਨੂੰ ਸਾਰੀਆਂ ਮਾਮੀਆਂ ਮਿਲਾਵਾਂਗੇ, ਮਾਮਿਆਂ ਦੇ ਮੁੰਡੇ।
ਅੱਛਾ।
ਸਾਰਿਆਂ ਦੇ। ਉਹ ਤਿੰਨ ਮਾਮਿਆਂ।
ਮਹੀਨਾ ਲਾ ਕੇ ਜਾਊਂਗਾ, ਮਹੀਨਾ। ਮੈਨੂੰ ਇੱਥੋਂ ਨਾ ਆਪਣਾ ਐਡਰੈਸ ਸਾਰਾ ਲਿਖਾ ਦਿਓ ਤੇ ਆਪਾਂ ਫਿਰ ਆਹ ਨੰਬਰ ਬਾਈ ਤੋਂ ਲੈ ਲਿਓ। ਹਾਂ। ਤੇ ਆਪਾਂ ਫਿਰ ਐਡਰੈਸ ਲਿਖਾ ਲਓ ਕਾਪੀ ਇੱਧਰਲੀ, ਫਿਰ ਮੈਂ ਤੁਹਾਨੂੰ ਮਿਲ ਕੇ ਜਾਊਂ, ਮਹੀਨਾ ਲਾ ਕੇ ਜਾਊਂ ਤੁਹਾਡੇ ਕੋਲੇ।
ਜੋ ਮੈਂ ਕਹਿੰਦਾ 2 ਮਹੀਨੇ ਰਹਿਣ ਨਹੀਂ ਆਉਣ ਦਿੰਦੇ ਤੈਨੂੰ।
ਚਲੋ, ਅੱਲਾ ਦੀ ਹਸਤੀ, ਚਲੋ ਉਹਦਾ ਮਾਲਕ ਨੇ ਜੋ ਕੁਝ ਲਿਖਿਆ ਚੱਲ।
ਹਾਂ, ਅੱਛਾ।
ਰਾਤ ਦੀ ਖੁਸ਼ੀ ਹੋਈ ਪਈ ਯਾਰ ਚ।
ਆਪਣੇ ਇਹਦੇ ਭਾਈ ਦੀਆਂ ਪੁੱਛ ਲਓ ਆਲ ਔਲਾਦ।
ਭਾਈ ਦੀ ਔਲਾਦ ਵੀ ਹੈ?
ਕਿਹੜੇ ਦੀ ਜੀ?
ਤੇਰੇ ਦੀ।
ਨਹੀਂ, ਭਾਈ ਦੀ ਔਲਾਦ ਹੋਈ ਨਹੀਂ ਸੀ, ਉਹ ਮੇਰੇ ਸਿਰ ਧਰਤੀ ਸੀ ਉਹਦੇ ਘਰੋਂ।
ਓਏ ਠੀਕ ਹੈ, ਨਹੀਂ ਸੀ ਉਹਦੇ ਵੀ।
ਉਹਦੇ ਘਰੋਂ ਮੇਰੇ ਸਿਰ ਧਰਤੀ, ਜਿਹੜੀ ਉਹ ਡੈਥ ਹੋ ਗਈ, ਮੇਰੇ ਸਿਰ ਧਰਤੀ ਸੀਗੀ। ਮੇਰੇ ਇੱਕ ਬੱਚਾ ਹੋ ਗਿਆ ਸੀ, ਉਹ ਬੱਚਾ ਗੁਜ਼ਰ ਗਿਆ ਜੀ, ਫਿਰ ਬੱਚਾ ਨਹੀਂ ਹੋਇਆ ਉਹ ਤੋਂ ਬਾਅਦ।
ਇਹ ਹੁਣ ਨਿੱਕੀ ਦਾ ਕੋਈ ਮੁੰਡਾ ਨਹੀਂ ਹੈਗਾ?
ਨਿੱਕੀ ਦਾ ਮੁੰਡਾ ਮੈਂ ਈ ਆ।
ਤੂੰ ਤਾਂ ਵੀਰੋ ਦਾ ਨਾ, ਨਿੱਕੀ ਦਾ, ਤੁਹਾਡੀ ਮਾਸੀ ਨਿੱਕੀ। ਅੱਲਾ, ਛੋਟੇ ਭਾਈ ਵੀ ਬਹੁਤ ਬਹੁਤ ਸ਼ੁਕਰੀਆ, ਇਹ ਭਰਾ ਨੇ ਗੱਲਾਂ ਕਰਾਈਆਂ ਹੈ ਜੀ। ਬਹੁਤ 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 ਸ਼ੁਕਰੀਆ ਤੁਹਾਡੇ ਨਾਲ। ਇਹ ਤਾਂ ਰੂਹ
ਬਹੁਤ ਬਹੁਤ ਧੰਨਵਾਦ ਕਰਿਆ ਬਾਬਾ ਜੀ, ਜੇ ਤੁਸੀਂ ਫੋਨ ਕਰਿਆ ਸਾਨੂੰ।
ਰਾਜ਼ ਤਾਜ਼ੀ ਹੋ ਗਿਆ ਤੇ ਉਹ ਮੈਂ ਨਾ ਐਡਰੈਸ ਜਿਹੜਾ ਸੀਗਾ ਉਹ ਮੈਨੂੰ ਲੱਭਿਆ ਬਾਅਦ ਵਿੱਚ। ਬੁੜ੍ਹਾ ਸਾਡਾ ਵੀ ਫੌਤ ਹੋ ਗਿਆ ਤਾ ਨਾ ਕਾਫੀ ਦੇਰ ਨਾਲ, ਮਾਮਾ ਤੁਹਾਡਾ।
ਅੱਗੇ ਰੱਖੋ ਥੋੜ੍ਹਾ ਜਿਹਾ।
ਅੱਛਾ ਜੀ।
ਉਹ ਵੀ ਫੌਤ ਹੋ ਗਿਆ ਤਾ ਨਾ, ਉਹ ਫਿਰ ਐਡਰੈਸ ਲੱਭਿਆ ਫਿਰ।
ਮਾਂ ਤੋਂ ਫਿਰ ਵਿੱਚ ਹੀ ਰਹਿ ਗਈ ਕਾਪੀ, ਉਹ ਕਾਪੀ ਬਣਾਈ ਸੀਗੀ ਮਾਂ ਨੇ ਤੇ ਵਿੱਚ ਹੀ ਰਹਿ ਗਈ ਕਾਪੀ, ਫਿਰ ਆਇਆ ਨਾ ਗਿਆ ਉੱਥੋਂ ਤੁਹਾਡੇ ਕੋਲ ਮਿਲਣ।
ਹਾਂ, ਤੇ ਉਹ ਹੋਰ ਹੁਣ ਇੱਥੇ ਤੁਹਾਡਾ ਐਡਰੈਸ ਕੀ ਹੈ ਜੇ ਫੋਨ ਮਲਣਾ ਹੋਵੇ?
ਹੈਂ ਜੀ?
ਫੋਨ ਫਾਨ ਸੁਣ ਸਕਦੇ ਹੋ ਤੁਸੀਂ ਉੱਧਰ?
ਹਾਂ, ਐਡਰੈਸ ਫੋਨ ਆਇਆ, ਆਪਣਾ ਹੀ ਫੋਨ ਆ, ਇਹਦੇ ਤੇ ਕਰ ਕੋਈ ਫੋਨ ਆਇਆ, ਤੁਹਾਡੇ ਕੋਲ ਆਈ ਵੀ ਆ।
ਅੱਛਾ।
ਹਾਂ, ਫੋਨ।
ਅੱਲਾ ਤੰਦਰੁਸਤੀਆਂ ਰੱਖੇ ਸਾਰਿਆਂ ਦੀਆਂ ਜੀਆਂ ਦੀਆਂ। ਅਸੀਂ ਵੀ
ਆਪਣੇ ਸਾਰੇ ਖੈਰ ਸੁੱਖ ਆ ਹੋਰ?
ਅੱਲਾ ਦਾ ਸ਼ੁਕਰੀਆ, ਦੁਆ। ਅਸੀਂ ਨੂਰੇ ਦੇ ਤਿੰਨ ਵਾਂ, ਤਿੰਨ ਤੁਹਾਡੇ ਮਾਮੇ ਦੇ।
ਅੱਛਾ।
ਹਾਂ, ਮੇਰੇ ਤੇ ਛੋਟੇ ਨੇ ਉਹ, ਮੈਂ ਵੱਡਾ ਸੀ ਸਾਰਿਆਂ ਤੇ।
ਅੱਛਾ ਜੀ।
ਤੇ ਹੋਰ ਤੁਹਾਡਾ ਮਾਮੇ ਸਾਰੇ ਹੀ ਚੱਲ ਗਏ, ਅੱਲਾ ਕੀਤਾ। ਹੁਣ ਇਕੱਲੇ ਹੀ, ਕੋਈ ਨਹੀਂ ਹੈ, ਉਹਨਾਂ ਦੀ ਔਲਾਦ ਹੈ।
ਮਾਮੇ ਦੀ ਔਲਾਦ ਹੈ ਨਹੀਂ, ਮਾਮੇ ਦਾ ਕੋਈ ਰਿਹਾ ਨਹੀਂ ਹੈ।
ਹਾਂ, ਤੇ ਹਾਂ, ਹੋਰ ਸਾਰਿਆਂ ਦੀ ਦੁਆ, ਅੱਲਾ ਤੁਹਾਨੂੰ ਤੰਦਰੁਸਤੀ ਰੱਖੇ।
ਅੱਛਾ ਜੀ। ਹਾਂਜੀ, ਹਾਂਜੀ, ਚੰਗੀ ਗੱਲ ਆ, ਬਹੁਤ ਚੰਗੀ ਆ, ਤੁਸੀਂ ਯਾਦ ਕਰਿਆ ਬਾਬਾ ਜੀ ਸਾਨੂੰ।
ਉਹ ਇੱਕ ਵਾਰੀ ਕਾਦਰ ਆਇਆ ਤਾ ਤੁਹਾਡਾ ਚਾਚਾ ਇੱਧਰ, ਉਹਦੀ ਵੀ ਔਲਾਦ ਹੈ।
ਹਾਂ, ਉਹ ਤਾਂ ਆਉਂਦਾ ਰਿਹਾ ਤੁਹਾਡੇ ਕੋਲ। ਹਾਂਜੀ, ਹਾਂ, ਉਹ ਤਾਂ ਆਉਂਦਾ ਰਿਹਾ, ਹਾਂ।
ਉਹ ਆਉਂਦਾ ਜਾਂਦਾ ਹੈਗਾ?
ਉਹ ਤਾਂ ਡੈੱਥ ਹੋ ਗਈ ਜੀ ਉਹਦੀ ਨਾ, ਹੁਣ ਤੱਕ ਤਾਂ ਆਉਂਦਾ ਰਿਹਾ ਉਹ, ਪਹਿਲਾਂ ਤਾਂ ਆਉਂਦਾ ਰਿਹਾ ਤੁਹਾਡੇ ਕੋਲ, ਦੋ ਤਿੰਨ ਗੇੜੇ ਇੱਧਰ ਮਾਰੇ ਸੀ ਉਹਨੇ।
ਹਾਂ, ਦੋ ਕੁ ਗੇੜੇ ਲਾ ਗਿਆ ਸੀ ਸਾਡੇ ਕੋਲ ਉਹ।
ਭੈਣਾਂ ਗੁਜ਼ਰ ਗਈਆਂ।
ਕੋਈ ਨਹੀਂ ਹੈ।
ਹਾਂ।
ਹਾਂ, ਚਲੋ, ਅੱਲਾ ਚੰਗੀ ਕਰ। ਅੱਛਾ, ਫਿਰ ਸਲਾਮ ਅਲੈਕੁਮ, ਫਿਰ ਹੁਣ ਨਾ ਕਿਤੇ ਚਾਹ ਪੀ ਲਓ।
ਹਾਂ ਜੀ ਬਾਬਾ ਜੀ, ਕਿੱਦਾਂ ਅੱਜ ਤੁਹਾਡੀ ਮੁਲਾਕਾਤ ਕਰਾ ਤੀ ਫਿਰ ਮੈਂ, ਹੈਂ?
ਹਾਂ ਜੀ, ਅੱਲਾ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਕਿੱਦਾਂ ਮਹਿਸੂਸ ਕੀਤਾ ਫਿਰ ਤੁਹਾਨੂੰ, ਹੈਂ?
ਬਹੁਤ ਬਹੁਤ ਬਹੁਤ, ਅਸੀਂ ਤਾਂ ਰਾਜੀ ਹਾਂ ਬਹੁਤ ਅੱਲਾ ਦੇ, ਬਹੁਤ ਉਹ ਅਰਸ਼ਾਂ ਵਾਲੇ ਤੇ ਬਹੁਤ ਰਾਜੀ ਹਾਂ। ਇਹ ਸੰਨ 47 ਦੇ ਵਿਛੜੇ ਹੋਏ ਅੱਜ ਮਿਲੇ ਆ, ਦੇਖ ਲਓ ਜੀ ਕਿੰਨੇ ਸਾਲ ਹੋ ਗਏ।
ਅੱਜ ਮਿਲ ਗਏ ਜੀ। ਹਾਏ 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 ਹਾਏ।
ਬਹੁਤ ਸਾਡੇ ਐਡਰੈਸ ਹੈ ਨਹੀਂ ਸੀਗੇ ਸਾਡੇ ਕੋਲ, ਨਾ ਇਹਨਾਂ ਕੋਲ ਨਾ ਸਾਡੇ ਕੋਲ।
ਹਾਂਜੀ।
ਐਡਰੈਸ ਖੋ ਗਏ।
ਖੋ ਗਏ।
ਮੁੜ ਕੇ ਚਿੱਠੀਆਂ ਪੈੜਾਂ ਤੇ ਜਾਂਦੇ ਰਹੇ।
ਹਾਂਜੀ। ਤੇ ਬਾਬਾ ਜੀ, ਉਹਨਾਂ ਨੇ ਪਛਾਣ ਲਿਆ ਤੁਹਾਨੂੰ?
ਕਿਹਨੇ?
ਉਹ ਤੁਹਾਡੇ ਰਿਸ਼ਤੇਦਾਰ ਨੇ।
ਇਸ ਨੇ?
ਹਾਂਜੀ।
ਇਹ ਛੋਟਾ ਥਾ ਬਾਹਲਾ।
ਅੱਛਾ।
ਇਹ ਤਾਂ ਮੇਰੇ ਤੇ ਕਾਫੀ ਛੋਟਾ ਹੈ, ਇਹ ਤਾਂ ਮੇਰੇ ਤੇ 8 ਸਾਲ ਛੋਟਾ ਹੈ।
ਹਾਂ, ਪਛਾਣ ਲਿਆ ਉਹਨੇ ਫਿਰ, ਹੈਂ, ਤੁਹਾਨੂੰ?
ਹਾਂ।
ਬਹੁਤ ਗੱਲਾਂ ਕੀਤੀਆਂ, ਹੈਂ?
ਬਹੁਤ ਗੱਲਾਂ, ਖੁਸ਼ ਹੋ ਗਿਆ ਗੱਲਾਂ ਕਰਕੇ ਮਾਮਿਆਂ ਦੀਆਂ, ਮਾਮੇ ਦਾ ਪੁੱਤ ਬੋਲਦਾ।
ਹਾਏ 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 ਹਾਏ।
ਪੁਰਾਣੇ ਦੁੱਖ ਸਾਰੇ ਮਾਂ ਦੇ ਖੂਨ ਦੀਆਂ ਗੱਲਾਂ ਸੁਣ ਲਈਆਂ, ਮਾਂ ਦੇ ਭਤੀਜੇ ਬੋਲਦੇ ਨੇ।
ਹਾਏ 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 ਹਾਏ।
ਹੈਂ, ਪੁਰਾਣਾ ਦੁੱਖ ਜਿਹੜਾ ਨਾ, ਸਾਰਾ ਸਾਰੇ ਦੁੱਖ ਬੋਲਦੇ ਨੇ ਫਿਰ।
ਹਾਂਜੀ। ਸਾਰਾ ਸਾਰਾ ਜੀ। ਹਾਂਜੀ।
ਅੱਲਾ ਦੇ ਦੇਖੋ ਜੀ, ਵਿੱਚ ਰਲ ਕੇ ਵਸਦੇ ਨੇ। ਅੱਲਾ ਦਾ ਸਾਰਿਆਂ ਨੂੰ ਅੱਲਾ ਤੰਦਰੁਸਤੀਆਂ ਦੇਵੇ।
ਹਾਂਜੀ ਬਾਬਾ ਜੀ, ਤੁਹਾਨੂੰ ਉਮੀਦ ਹੈ ਸੀਗੀ ਕਿ ਵੀ ਤੁਹਾਡੇ ਮਿਲ ਜਾਣਗੇ, ਹੈਂ?
ਕੋਈ ਉਮੀਦ ਨਹੀਂ ਸੀਗੀ ਜਿਸ ਵੇਲੇ ਪਹਿਲਾਂ ਤਾਂ ਕੋਈ ਉਮੀਦ ਹੀ ਨਹੀਂ ਸੀ, ਸਾਡੇ ਕੋਲ ਡਰੈਸ ਹੀ ਕੋਈ ਨਹੀਂ ਤਾਂ ਜਦ।
<laughs> ਦੇਖ ਲਓ ਫਿਰ ਅਸੀਂ ਵੀਡੀਓ ਗੱਲ ਤੁਹਾਡੀ ਕਰਵਾਤੀ, ਹੈਂ।
ਇੱਕ ਸਿਰਫ ਇਹ ਮਾਮੀ ਇਹਨਾਂ ਦੀ ਜਾਣਦੀ ਸੀ ਇਹਨਾਂ ਨੂੰ ਜਾਂ ਮੈਂ ਜਾਣਦਾ।
ਹਾਂਜੀ।
ਤੇ ਦੂਈ ਮਾਮੀ ਆ ਜਿਹੜੀ, ਉਹ ਵੀ ਥੋੜ੍ਹਾ ਹੀ ਦੇਖਿਆ ਹੈ ਉਹਨੇ।
ਅੱਛਾ।
ਉਹ ਤਾਏ ਦਾ ਪੁੱਤ ਸੀ ਇਹਨਾਂ ਦਾ, ਸਾਡੀ ਭੂਆ ਦਾ।
ਹਾਂਜੀ।
ਉਹਦਾ ਟੱਬਰ। ਤੇ ਉਹ ਅੱਲਾ ਦੇ ਹੁਕਮ ਨਾਲ ਹੁਣ ਗੱਲਾਂ ਜਿਸ ਵੇਲੇ ਇੱਥੇ ਆਈਆਂ ਸੀ, ਜਾਣ ਮਹੀਨਾ ਉਹਨੂੰ ਜਾਣ ਹੀ ਨਹੀਂ ਦੇਣਾ, 2 ਮਹੀਨੇ। ਹੈਂ,
ਹਾਂ, ਫਿਰ ਤੁਹਾਡੇ ਜਦੋਂ ਆਪਸ ਵਿੱਚ ਤੁਸੀਂ ਮਿਲਣਾ ਹੈ, ਜੇ ਤੁਹਾਡੇ ਕੋਲ ਆਣਗੇ।
ਹਾਂ, ਫਿਰ ਜਦ ਮਾਮੀ ਜਾਊਗੀ ਨਾਲ ਮਾਮਾ, ਫਿਰ ਅਸੀਂ ਮੁੜ ਕੇ ਫਿਰ ਜਾ ਕੇ ਆਵਾਂਗੇ।
ਹਾਂ।
ਮਾਮੀ ਦੇ ਨਾਲ ਨਾਲ ਮੈਂ ਜਾਊਂਗਾ। ਹੈਂ, ਹਾਂ
ਨਹੀਂ ਨਹੀਂ, ਮਿਲ ਕੇ ਆਇਓ ਜੀ, ਮਿਲ ਕੇ ਆਇਓ, ਤੁਹਾਡਾ ਇੰਨੀ ਦੇਰ ਬਾਅਦ ਮਿਲੇ, ਹੈਂ।
ਹਾਂ, ਪਹਿਲਾਂ ਉਹ ਆਉਣਗੇ, ਫਿਰ ਅਸੀਂ ਜਾ ਕੇ।
ਹਾਏ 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 ਬਾਬਾ ਜੀ।
ਨਾਲੇ ਭੂਆ ਦੀ ਕਬਰ ਨੂੰ ਦੇਖ ਕੇ ਆਵਾਂਗੇ।
ਹਾਂ, ਤੁਹਾਡੀ, ਹੈਂ।
ਹਾਂ, ਉਹਨਾਂ ਦੀਆਂ ਮੜੀਆਂ ਨੂੰ ਦੇਖਾਂਗੇ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ।
ਹੈਂ,
ਹਾਂ, ਤੁਹਾਡਾ ਤਾਂ ਹੁਣ ਹੌਸਲਾ ਵੱਧ ਗਿਆ ਹੈ।
ਬਹੁਤ। ਦੋ ਫੁੱਫੀਆਂ ਦੀ ਦੂਈ ਦਾ ਮੈਂ ਪੁੱਛਿਆ ਨਾ, ਉਹਦੇ ਮੁੰਡੇ ਮਰ ਮੁਰ ਗਏ, ਨਸ਼ਾ ਕਰਦੇ ਤੇ ਕਹਿੰਦਾ।
<laughs> ਹਾਂਜੀ। ਅੱਛਾ।
ਤੇ ਦੋ ਫੁੱਫੀਆਂ ਸੀ ਨਾ, ਇੱਕ ਇਹਨਾਂ ਦੀ ਮਾਸੀ ਦੂਈ ਸੀ ਨਾ ਜਿਹੜੀ ਦਾ ਮੈਂ ਪੁੱਛਿਆ।
ਹਾਂਜੀ।
ਤੇ ਉਹ ਕਹਿੰਦਾ ਉਹਦੀ ਕੁੜੀ ਕੁੜੀ ਆ ਇੱਕ।
ਅੱਛਾ।
ਉਹਦੀਆਂ ਕੁੜੀਆਂ ਦੋਹਤੀਆਂ ਜਿਹੜੀਆਂ ਨੇ, ਪੋਤੀਆਂ, ਉਹ ਮੁੰਡੇ ਨੂੰ ਲਈਆਂ ਹੋਈਆਂ ਨੇ।
ਹਾਂ। ਸਹੀ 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 ਸਹੀ।
ਇਹਨਾਂ ਨੇ ਆਪਦੇ ਮੁੰਡੇ ਨੂੰ ਲਈਆਂ ਹੋਈਆਂ, ਜਿਹੜਾ ਪਾਲਿਆ ਨੇ।
ਅੱਛਾ, ਇਹਨੇ ਪਾਲਿਆ ਕੋਈ ਮੁੰਡਾ ਲੈ ਕੇ, ਹੈਂ?
ਹਾਂ, ਇਹਦੇ ਆਪਦਾ ਮੁੰਡਾ ਹੈ ਨਹੀਂ ਸੀਗਾ।
ਅੱਛਾ।
ਔਲਾਦ ਹੈ ਨਹੀਂ ਇਹਦੇ ਹੋਈ, ਤੇ ਇਹਨੇ ਪਾਲਿਆ ਮੁੰਡਾ ਲੈ ਕੇ।
ਹਾਂ।
ਭੈਣ ਕੇ ਸਾਲੇ ਤੇ ਮੁੰਡਾ ਲੈ ਕੇ।
ਫਿਰ ਤਾਂ ਬਾਬਾ ਜੀ ਅੱਲਾ ਖੈਰ ਰੱਖੇ, ਤੁਹਾਨੂੰ ਆਪ ਵਿਛੜੇ ਮਿਲਾਤੇ ਅੱਲਾ ਨੇ, ਹੈਂ।
ਹਾਂ, ਅੱਲਾ ਨੇ ਵਿਛੜੇ ਮਿਲਾਤੇ ਜੀ।
ਮਿਲਾਤੇ, ਬਿਲਕੁਲ ਬਿਲਕੁਲ। ਹੁਣ ਤੁਸੀਂ ਉਹਦੀ ਮਾਮੀ ਮਿਲਾਇਓ, ਹੈਂ।
ਹਾਂ, ਉਹ ਇੱਥੇ ਜਦੋਂ ਆ ਗਿਆ ਸਾਰੇ ਮਿਲਣਗੇ ਭੱਜ ਭੱਜ ਕੇ ਉਹਨੂੰ, ਨੱਠ ਨੱਠ।
<laughs>
ਮਾਮੀ ਭੱਜ ਕੇ ਭੱਜ ਮਿਲੂਗੀ, ਸਾਡੇ ਭਰਾ ਵੀ ਮਿਲਣਗੇ ਛੋਟੇ ਦੂਏ, ਵੀ ਸਾਡੀ ਭੂਆ ਦਾ ਪੁੱਤ ਵਾ।
ਹਾਂਜੀ।
ਹੈਂ, ਉਹਨੂੰ ਸੈਰ ਕਰਾਵਾਂਗੇ ਸਾਰੇ ਇੱਥੇ ਇਲਾਕੇ ਦੀ।
ਪੋਤਾ, ਬਿਲਕੁਲ ਬਿਲਕੁਲ। ਹਾਂਜੀ।
ਹੈਂ, ਗਾਂਹ ਫਿਰ ਜਿਹੜਾ ਕੁਤਬੀ ਦਾ ਨਾਂ ਲੈਂਦਾ ਤਾਂ ਮੈਂ, ਉਹ ਇਹਨਾਂ ਦੀ ਮਾਮੇ ਦਾ ਪੁੱਤ।
ਓਏ ਹੋਏ। ਹਾਂਜੀ, ਉਹ ਵੀ ਹੈਗਾ?
ਨਹੀਂ, ਉਹ ਉੱਥੇ ਹੀ ਤਾਂ ਮਰ ਗਿਆ ਨਾ।
ਅੱਛਾ, ਉੱਥੇ ਮਰ ਗਿਆ, ਸਹੀ ਸਹੀ।
ਇੰਡੀਆ 'ਚ ਸੀ ਤੇ ਇਹਨਾਂ ਕੋਲ ਚਲਿਆ ਗਿਆ ਤਾਂ।
ਹਾਂਜੀ ਹਾਂਜੀ।
ਇਹਨਾਂ ਦੀ ਮਾਂ ਦੇ ਮਾਮੇ ਦਾ ਪੁੱਤ ਤਾਂ।
ਹਾਂ ਹਾਂ।
ਉਹ ਦੱਸਦਾ ਨਹੀਂ ਤਾਂ ਵੀ ਉਹ ਉੱਥੇ ਫੌਤ ਹੋ ਗਿਆ ਤਾਂ ਇੱਥੇ।
ਫੌਤ ਹੋ ਗਿਆ, ਅੱਛਾ ਅੱਛਾ, ਸਹੀ ਸਹੀ।
ਉਹ ਉਹਦੇ ਭਾਣਜਾ ਵੀ ਹੈਗੇ ਨੇ ਇੱਥੇ।
ਹਾਂਜੀ ਹਾਂਜੀ।
ਉਹ ਵੀ ਮਿਲਾਵਾਂਗੇ।
ਬਿਲਕੁਲ ਬਿਲਕੁਲ।
ਬਹੁਤ ਅੱਲਾ ਦੇ ਰੌਣਕਾਂ ਹੋਣਗੀਆਂ। ਫਿਰ ਅਸੀਂ ਜਾਵਾਂਗੇ, ਚਲੋ ਇੱਕ ਦੂਏ ਨਾਲ ਮੁਲਾਕਾਤਾਂ ਹੋਣ।
ਹਾਂਜੀ। ਦੇਖ ਲਓ, ਉਹ ਵੀ ਕਿੰਨਾ ਖੁਸ਼ ਹੋਇਆ, ਉਹਨੇ ਕਿਹਾ ਵੀ ਸਾਨੂੰ ਤਾਂ ਉਮੀਦ ਹੀ ਨਹੀਂ ਸੀ, ਹੈਂ, ਸਾਡੇ ਰਿਸ਼ਤੇਦਾਰ ਹੈਗੇ ਆ ਕਿ ਨਹੀਂ ਹੈਗੇ, ਹੈਂ। ਦੇਖ ਲਓ, ਹੈਂ, ਕੈਸੀ ਦੇਖ ਲਓ ਮੁਲਾਕਾਤ ਤੁਹਾਡੀ ਅੱਲਾ ਨੇ ਕਰਵਾਤੀ, ਹੈਂ।
ਹਾਂ, ਅੱਲਾ ਨੇ ਕਰਾਤੀ। ਉਹ ਤਾਂ ਖੁਸ਼ ਇੰਨਾ ਹੋਇਆ,
ਉਹ ਕਹਿੰਦੇ ਰਾਤ ਦੀਆਂ ਖੁਸ਼ੀਆਂ ਚੜ੍ਹੀਆਂ ਪਈਆਂ।
ਉਹ ਖੁਸ਼ ਬਹੁਤ ਹੋਇਆ ਵੀ ਸਾਨੂੰ ਤਾਂ ਸੀਗੇ, ਹੁਣ ਕੋਈ ਐਡਰੈਸ ਹੀ ਨਹੀਂ ਆਇਆ ਸਾਡੇ ਕੋਲ ਇੱਕ ਦੂਏ ਦਾ।
ਹਾਂਜੀ।
ਅੱਲਾਹ ਤਾਲਾ ਨੇ।
ਅੱਛਾ, ਜਿਹੜੇ ਨੇ ਉਹਨੇ ਬੰਦੇ ਨੇ ਵੀ ਦੇਖ ਲਓ ਕਿੰਨੀ ਕੋਸ਼ਿਸ਼, ਸਰਦਾਰ ਨੇ, ਉਹਦਾ ਵੀ ਸ਼ੁਕਰੀਆ ਅਦਾ ਕਰੋ।
ਉਹਦਾ ਤਾਂ ਬਹੁਤ ਬਹੁਤ ਸ਼ੁਕਰੀਆ ਤਾਂ ਮੈਂ ਕੀਤਾ ਜੀ ਸਰਦਾਰ ਦਾ।
ਹਾਂਜੀ।
ਆਵੇ ਸਰਦਾਰ ਸਾਹਿਬ, ਤੇਰਾ ਬਹੁਤ ਸ਼ੁਕਰੀਆ, ਬਹੁਤ ਬਹੁਤ, ਤੈਂ ਅਹਿਸਾਨ ਬੜਾ ਕੀਤਾ ਸਾਡੇ ਉੱਤੇ। ਦਿਲ ਸਨ 47 ਦੇ ਵਿਛੜੇ ਮਿਲਾ ਤੇ।
ਮਿਲਾ ਤੇ, ਹਾਂਜੀ। ਨਹੀਂ, ਬਾਕੀ ਉਹਨੇ ਬਾਬਾ ਜੀ ਬੜੀ ਕੋਸ਼ਿਸ਼ ਕੀਤੀ ਹੈ।
ਨਹੀਂ, ਇੱਕ ਬੰਦਾ ਕੁਰਬਾਨੀ ਕਿਹੜਾ ਦਿੰਦਾ?
ਹਾਂਜੀ।
ਹੈਂ? ਉਹਨੂੰ ਵੀ ਜਿਹੜਾ ਅਦਲ ਮਿਲੂਗਾ।
ਹਾਂਜੀ।
ਸੁਰਗਾਂ ਨੂੰ ਜਾਊਗਾ, ਅੱਲਾ ਦੇ ਸੁਰਗਾਂ।
ਹਾਂ, ਸਾਨੂੰ ਵੀ ਦੇਖ ਲਾ ਸ਼ੌਕ ਸੀ, ਅਸੀਂ ਫਿਰ ਤੋਂ ਹੈਂ।
ਹਾਂ, ਤੁਹਾਨੂੰ ਵੀ ਸ਼ੌਕ ਤਾਂ ਗੱਲਬਾਤ ਕਰਾਉਣ ਦਾ। ਅਜੀਜ਼ ਨਾਲ ਗੱਲ ਹੋਈ ਫਿਰ ਭੱਟੀਏ?
ਹਾਂ, ਨਹੀਂ, ਉਹ ਕਰਵਾਵਾਂਗੇ ਜੀ।